ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Kamalkaur ਭਾਬੀ ਬਾਰੇ। Kamalkaur ਭਾਬੀ ਦਾ ਵਿਆਹ ਹੋਇਆ ਸੀ, ਕਿੰਨੇ ਬੱਚੇ ਸੀ, ਕਿੰਨੀ ਪੜ੍ਹੀ ਸੀ ਤੇ ਉਸਨੇ ਆਪਣਾ ਨਾਂ ਕੰਚਨ ਕੁਮਾਰੀ ਕਿਉਂ ਰੱਖਿਆ? ਕਿਹੜੇ ਬੰਦੇ ਸੀ ਜਿਨ੍ਹਾਂ ਨੇ ਉਸਨੂੰ ਇਸ ਤਰੀਕੇ ਦੀ ਡਬਲ ਮੀਨਿੰਗ ਕਮੇਡੀ ਜਾਂ ਫਿਰ ਸ਼ਾਰਟ ਫਿਲਮਾਂ ਕਰਨ ਲਈ ਉਸਨੂੰ ਉਸਦੇ ਨਾਲ ਜ਼ਿਆਦਤੀ ਕੀਤੀ? ਤੇ ਸਭ ਤੋਂ ਵੱਡਾ ਸਵਾਲ ਜਿਹੜਾ ਆ ਹੁਣ ਤੱਕਰ ਭਾਵੇਂ 7 ਦਿਨ ਹੋ ਗਏ ਐ ਸਾਰੀ ਘਟਨਾ ਹੋਈ ਨੂੰ, ਕਿ ਆਖਰ ਉਸਦਾ ਕਤਲ ਕਿਸੇ ਦੇ ਕਹਿਣ ਤੇ ਕੀਤਾ ਗਿਆ ਜਾਂ ਫਿਰ ਕੋਈ ਹੋਰ ਵਜ੍ਹਾ ਹੈ? ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਕੰਚਨ ਕੁਮਾਰੀ ਦਾ ਨਾਮ ਅਸਲ ਦੇ ਵਿੱਚ ਕਮਲ ਤਿਵਾੜੀ ਆ। ਪੰਜਾਬ ਦੇ ਵਿੱਚ ਰਹਿਣ ਤੋਂ ਬਾਅਦ ਇਸਨੇ ਆਪਣਾ ਨਾਮ Kamalkaur ਰੱਖ ਦਿੱਤਾ। ਸਭ ਤੋਂ ਵੱਡੀ ਗੱਲ ਹੈ ਕਿ ਇਸ ਦਾ ਜਨਮ ਯੂਪੀ ਦੇ ਵਿੱਚ ਹੋਇਆ ਸੀ ਤੇ ਇਸ ਦੇ ਪਿਤਾ ਦੀ 7-8 ਸਾਲ ਪਹਿਲਾਂ ਮੌਤ ਹੋ ਗਈ ਸੀ ਇੱਕ ਬਿਮਾਰੀ ਦੇ ਕਾਰਨ, ਤੇ ਇਸ ਦੀ ਮਾਤਾ ਵੀ ਬਿਮਾਰ ਰਹਿੰਦੀ ਸੀ। ਇਸ ਦੇ ਪਰਿਵਾਰ ਦੇ ਵਿੱਚ ਇਸ ਦੇ 2 ਭਰਾ ਤੇ 2 ਭੈਣਾਂ, ਇੱਕ ਮਾਂ ਤੇ ਇਸ ਦੇ ਭਤੀਜੇ ਭਤੀਜੀਆਂ ਇਕੱਠੇ ਰਹਿੰਦੇ ਸੀ। ਲੁਧਿਆਣੇ ਦੇ ਵਿੱਚ ਇਸ ਦੀ ਪੱਕੀ ਰਿਹਾਇਸ਼ ਸੀ, ਗਲੀ ਨੰਬਰ 2 ਆਰੇ ਵਾਲੀ ਗਲੀ ਦੇ ਵਿੱਚ। ਸਭ ਤੋਂ ਵੱਡੀ ਗੱਲ ਕਿ ਕੰਚਨ ਕੁਮਾਰੀ ਨੂੰ ਇਸ ਤਰੀਕੇ ਦੀਆਂ ਸ਼ਾਰਟ ਫਿਲਮਾਂ ਕਰਨ ਦੇ ਲਈ ਕੀ ਉਸਦੇ ਪਤੀ ਨੇ ਨਹੀਂ ਰੋਕਿਆ? ਵਿਆਹ ਹੋਇਆ ਸੀ ਤੇ ਉਸਦਾ ਪਤੀ ਹੁਣ ਇਸ ਦੇ ਨਾਲ ਕਿਉਂ ਨਹੀਂ ਰਹਿੰਦਾ ਸੀ? ਬੱਚੇ ਕਿੰਨੇ ਸੀ Kamalkaur ਦੇ ਖੁਦ? ਸਾਰੇ ਵੱਡੇ ਸਵਾਲ ਆ, ਕਿਉਂਕਿ ਜੇਕਰ ਕੋਈ ਕਿਸੇ ਵੀ ਕੁੜੀ ਦਾ ਕਿਸੇ ਵੀ ਕਾਰਨਾਂ ਕਰਕੇ ਤਲਾਕ ਹੋ ਜਾਂਦਾ ਤੇ ਸਮਾਜ ਉਸਨੂੰ ਹੋਰ ਨਿਗਾਹ ਦੇ ਨਾਲ ਵੇਖਣ ਲੱਗ ਪੈਂਦਾ। ਜੇਕਰ ਉਹ ਕੁੜੀ ਹੋਰ ਤਰੀਕੇ ਦੀਆਂ ਸ਼ਾਰਟ ਫਿਲਮਾਂ ਜਾਂ ਫਿਰ ਇਸ ਤਰੀਕੇ ਦੀਆਂ ਜਿਵੇਂ ਡਬਲ ਮੀਨਿੰਗ ਫਿਲਮਾਂ ਜਾਂ ਸ਼ਾਰਟ ਮੂਵੀਆਂ ਬਣਾਉਂਦੀ ਆ, ਖਾਸ ਕਰਕੇ ਉਹਨਾਂ ਕੁੜੀਆਂ ਨੂੰ, ਕਿਉਂਕਿ ਹਰ ਇੱਕ ਜਿੰਨੇ ਵੀ ਆਪਣੇ ਪੰਜਾਬੀ ਸਮਾਜ ਜਾਂ ਆਪਣੀ ਸੁਸਾਇਟੀ ਆ, ਉਹ ਸਮਝਦਾ ਕਿ ਇਸਦੇ ਪਤਨੀ ਦੇ ਨਾਲ ਪਤੀ ਦੇ ਨਾਲੋਂ ਤਲਾਕ ਬੱਚੇ ਹੋਣ ਦੇ ਬਾਵਜੂਦ ਵੀ ਤਾਂ ਹੋਇਆ ਹੋਊਗਾ ਕਿਉਂਕਿ ਇਹ ਇਸ ਤਰੀਕੇ ਦੇ ਨਾਲ ਲੱਚਰਤਾ ਨੂੰ ਪ੍ਰਮੋਟ ਕਰਦੀ ਸੀ ਜਾਂ ਫਿਰ ਇਸ ਦਾ ਜਿਹੜਾ ਕਰੈਕਟਰ ਆ ਉਹ ਸਹੀ ਨਹੀਂ ਹੋਵੇਗਾ। ਪਰ ਕਈ ਵਾਰ ਵੱਡੀਆਂ ਮਜਬੂਰੀਆਂ ਵੀ ਹੋ ਜਾਂਦੀਆਂ ਨੇ। Kamalkaur ਦੇ ਕੇਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ, Kamalkaur ਜਦੋਂ ਪੰਜਾਬ ਆਈ, ਇਸਨੇ ਸਭ ਤੋਂ ਪਹਿਲਾਂ ਸਲੂਨ ਦਾ ਕੰਮ ਕੀਤਾ। ਸਲੂਨ ਦੇ ਕੰਮ ਤੋਂ ਬਾਅਦ ਇਹ IDBI bank ਦੇ ਵਿੱਚ ਪ੍ਰਾਈਵੇਟ ਜੌਬ ਕਰਨ ਲੱਗੀ। ਜੌਬ ਕਰਨ ਤੇ 2019 ਦੇ ਵਿੱਚ ਜਦੋਂ ਕਰੋਨਾ ਆਉਂਦਾ ਏ, ਉਸ ਸਮੇਂ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਕਰੋਨਾ ਕਰਕੇ ਨੌਕਰੀਆਂ ਚਲੀਆਂ ਗਈਆਂ ਤੇ Kamalkaur ਦੀ ਵੀ ਨੌਕਰੀ ਹੈ ਜਿਹੜੀ ਉਹ ਕਰੋਨਾ ਕਾਲ ਖਾ ਗਿਆ। ਉਸ ਤੋਂ ਬਾਅਦ ਇਸਦੇ 2 ਭਾਈ ਸੀ, ਬਾਪ ਵੀ ਬਿਮਾਰ ਸੀ, ਉਸਦੇ ਉੱਤੇ ਕਾਫੀ ਖਰਚਾ ਹੋਇਆ ਸੀ, ਮਾਂ ਵੀ ਬਿਮਾਰ ਸੀ। ਸ਼ਾਰਟਕਟ ਲੱਭਣ ਲੱਗਦੀ ਹੈ, ਨੌਕਰੀ ਲੱਭਣ ਲੱਗਦੀ ਹੈ, ਨੌਕਰੀ ਇਸ ਨੂੰ ਨਹੀਂ ਮਿਲਦੀ। ਫਿਰ ਇਸ ਨੂੰ ਕੋਈ ਦੱਸ ਪਾਉਂਦਾ ਇਸ ਦਾ ਰਿਲੇਟਿਵ ਕਿ ਕੋਈ ਬੰਬੇ ਚਲੀ ਜਾ, ਉੱਥੇ ਤੂੰ ਫਿਲਮਾਂ ਦੇ ਵਿੱਚ ਕੰਮ ਕਰਨ ਲੱਗ ਜਾ। ਬੰਬੇ ਜਾ ਕੇ ਫਿਲਮਾਂ ਦੇ ਵਿੱਚ ਕੰਮ ਕਰਨ ਦੇ ਲਈ ਇਸਦੇ ਕੋਲ ਇੰਨਾ ਪੈਸਾ ਨਹੀਂ ਸੀ, ਇਹ ਆਰਕੈਸਟਰਾ ਦੇ ਨਾਲ ਕੰਮ ਕਰਨ ਚਲੀ ਜਾਂਦੀ ਆ। ਪਰ ਆਰਕੈਸਟਰਾ ਦੇ ਨਾਲ ਇਸ ਨੂੰ ਥੋੜ੍ਹੀ ਦੇਰ ਕੰਮ ਕੀਤਾ, ਉਸ ਤੋਂ ਬਾਅਦ ਇਹ ਇੰਦਰ ਸ਼ਾਜਲੀ ਉਹਨਾਂ ਦੇ ਸੰਪਰਕ ਦੇ ਵਿੱਚ ਆਉਂਦੀ ਆ ਤੇ ਸ਼ਾਰਟ ਮੂਵੀਆਂ ਬਣਾਉਣ ਲੱਗ ਪੈਂਦੀ ਆ।
ਸ਼ਾਰਟ ਮੂਵੀਆਂ ਬਣਾਉਂਦੀ ਬਣਾਉਂਦੀ ਬਾਅਦ ਦੇ ਵਿੱਚ ਉਦੋਂ ਵੀ ਇਹਨਾਂ ਦਾ amritepal ਸਿੰਘ ਮਹਿਰੋਂ ਦੇ ਨਾਲ ਪੰਗਾ ਪੈ ਗਿਆ, ਮਾਫੀਆਂ ਮੰਗੀਆਂ। amritepal ਸਿੰਘ ਮਹਿਰੋਂ ਨੇ ਆਖਿਆ, ਸਮਝਾਉਣ ਦੀ ਕੋਸ਼ਿਸ਼ ਇਹਨਾਂ ਨੂੰ ਕੀਤੀ, ਸਮਝ ਵੀ ਗਿਆ ਇੰਦਰ ਛਾਜਲੀ, ਤੇ ਇਹਨਾਂ ਨੇ ਉਹ ਜਿਹੜੀ ਡਬਲ ਮੀਨਿੰਗ ਫਿਲਮਾਂ ਸੀ ਉਹ ਬਣਾਉਣੀਆਂ ਛੱਡ ਦਿੱਤੀਆਂ। ਪਰ ਜਿਵੇਂ ਆਪਾਂ ਵੇਖਦੇ ਹਾਂ, ਜਦੋਂ ਇਹਨਾਂ ਨੇ ਡਬਲ ਮੀਨਿੰਗ ਫਿਲਮਾਂ ਜਿਹੜੀਆਂ ਬਣਾਉਣੀਆਂ ਛੱਡਤੀਆਂ, ਉਸ ਤੋਂ ਬਾਅਦ ਇਹਨਾਂ ਦੀ ਆਡੀਅੰਸ ਵੀ ਘਟਣ ਲੱਗੀ। ਪਰ Kamalkaur ਉਹਨਾਂ ਤੋਂ ਓਨੇ ਹੀ ਪੈਸੇ ਮੰਗ ਰਹੀ ਸੀ। ਬਾਅਦ ਦੇ ਵਿੱਚ ਇਸਨੇ ਕੰਮ ਛੱਡ ਦਿੱਤਾ। ਫਿਰ ਸੋਸ਼ਲ ਮੀਡੀਆ ਦੀ ਵਾਰੀ ਆਉਂਦੀ ਆ, ਇੰਸਟਾਗ੍ਰਾਮ, ਟਿਕਟੋਕ ਬੰਦ ਕਰਕੇ ਇੰਸਟਾਗ੍ਰਾਮ ਬੰਦਾ। ਇੰਸਟਾਗ੍ਰਾਮ ਦੇ ਉੱਤੇ ਇਸ ਦੀਆਂ ਰੀਲਾਂ ਕਾਫੀ ਵਾਇਰਲ ਹੁੰਦੀਆਂ, ਫਿਰ ਇਸ ਨੂੰ ਪ੍ਰਮੋਸ਼ਨਾਂ ਮਿਲਣ ਲੱਗਦੀਆਂ। Kamalkaur ਨੂੰ ਇਹ ਸ਼ਾਰਟ ਫਿਲਮਾਂ ਤੋਂ ਵੀ ਕੰਮ ਵਧੀਆ ਲੱਗਦਾ। ਉੱਥੇ ਇਸ ਨੂੰ 4 ਤੋਂ 5,000 ਰੁਪਈਆ ਇੱਕ ਦਿਨ ਦੇ ਸ਼ੂਟ ਦਾ ਦਿੱਤਾ ਜਾਂਦਾ ਸੀ। ਇੱਥੇ 15-20 ਮਿੰਟ ਲਾ ਕੇ ਅਗਲੇ ਦੀ ਪ੍ਰਮੋਸ਼ਨ ਕਰਕੇ 8 ਤੋਂ 10 ਹਜ਼ਾਰ ਰੁਪਈਆ, ਜਿਵੇਂ ਕਿਸੇ ਬ੍ਰਾਂਡ ਦੀ ਪ੍ਰਮੋਸ਼ਨ ਕਰਤੀ, ਇਹ ਚਾਰਜ ਕਰ ਲੈਂਦੀ ਸੀ। ਇਸ ਦੇ ਫੋਲੋਅਰਸ ਵੱਧ ਹੋਣ ਕਰਕੇ ਇਸ ਨੂੰ ਦਿਹਾੜੀ ਦੀਆਂ 2-2 3-3 ਪ੍ਰਮੋਸ਼ਨਾਂ ਵੀ ਮਿਲਣ ਲੱਗੀਆਂ। ਬਾਅਦ ਦੇ ਵਿੱਚ ਇਹਨੇ ਆਪਣੀ ਜਿਹੜੀ ਵਿਊਅਰਸ਼ਿਪ ਹੋਰ ਵਧਾਉਣ ਲਈ ਇਸ ਨੇ ਥੋੜ੍ਹਾ ਜਿਹਾ ਡਬਲ ਮੀਨਿੰਗ ਕੰਟੈਂਟ ਵਧਾ ਕੇ ਪਾਉਣ ਲੱਗ ਗਈ। ਇਸ ਨੇ ਸੋਚਿਆ ਕਿ ਸ਼ਾਇਦ ਇਹ ਕੁੜੀ ਹੈ, ਇਸ ਨੂੰ ਕੋਈ ਨਹੀਂ ਵਰਜੇਗਾ। ਪਰ ਇਸ ਨੂੰ ਲਗਾਤਾਰ amritepal ਸਿੰਘ ਮਹਿਰੋਂ ਜਾਂ ਫਿਰ ਹੋਰ ਵੀ ਕਈ ਜਿਹੜੇ ਸਿੱਖ ਜਥੇਬੰਦੀਆਂ, ਉਹਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਗਈ ਕਿ ਤੂੰ ਕਮਲ ਤਿਵਾੜੀਆਂ, Kamalkaur ਲਾ ਕੇ ਇਸ ਤਰੀਕੇ ਦੇ ਨਾਲ ਸਿੱਖ ਬੀਬੀਆਂ ਨੂੰ ਤੂੰ ਬਦਨਾਮ ਨਾ ਕਰ। ਪਰ ਇਹਨੇ ਉਹਨਾਂ ਦੀ ਗੱਲ ਅਣਗੌਲਿਆ ਕਰ ਦਿੱਤੀ ਤੇ ਆਖਰ ਇਸ ਨੂੰ ਆਪਣੀ ਜਾਨ ਗਵਾ ਕੇ ਇਸ ਦਾ ਜਿਹੜਾ ਖਮਿਆਜਾ ਭੁਗਤਣਾ ਪਿਆ। ਸਭ ਤੋਂ ਵੱਡੇ ਸਵਾਲ ਕਿ Kamalkaur ਦੀ ਆਪਣੇ ਪਤੀ ਦੇ ਨਾਲ ਕਿਉਂ ਨਹੀਂ ਬਣੀ, ਕਿਉਂਕਿ ਹਰ ਇੱਕ ਦੇ ਮਨ ਦੇ ਵਿੱਚ ਇਹੀ ਸਵਾਲ ਹੈ। ਤੁਹਾਨੂੰ ਦੱਸ ਦਿੰਦੇ ਆ ਕਿ Kamalkaur ਦਾ ਅਸਲ ਦੇ ਵਿੱਚ ਕੋਈ ਵਿਆਹ ਨਹੀਂ ਹੋਇਆ ਸੀ। ਇਹ ਸਿਰਫ ਵੀਡੀਓ ਬਣਾਉਣ ਦੇ ਲਈ ਜਾਂ ਫਿਰ ਲੋਕਾਂ ਨੂੰ ਅਟਰੈਕਟ ਕਰਨ ਦੇ ਲਈ ਨਿੱਤ ਇਹ ਡਰਾਮਾ ਕਰਦੀ ਸੀ ਕਿ ਉਸ ਦਾ ਵਿਆਹ ਹੋ ਗਿਆ, ਹੁਣ ਉਸ ਦੇ ਨਾਲ ਵਿਦੇਸ਼ ਚੱਲੀ ਆ। ਹੁਣ ਫਿਰ ਥੋੜ੍ਹੇ ਦਿਨਾਂ ਬਾਅਦ ਇਹ ਕਹਿ ਦਿੰਦੀ ਸੀ ਕਿ ਹੁਣ ਉਸਦਾ ਉਸਦੇ ਨਾਲ ਤਲਾਕ ਹੋ ਗਿਆ। ਉਹ ਗਲਤਫਹਿਮੀ ਦੇ ਵਿੱਚ ਆ ਲੋਕ। ਅਸਲ ਦੇ ਵਿੱਚ ਇਸ ਦਾ ਆਪਦਾ ਵੀ ਖੁਦ ਦਾ ਕੋਈ ਵੀ ਜਵਾਕ ਨਹੀਂ ਸੀ ਤੇ ਇਸ ਦਾ ਵਿਆਹ ਵੀ ਨਹੀਂ ਹੋਇਆ ਸੀ। ਇਸ ਦਾ ਜਿਹੜਾ ਜਨਮ ਆ ਉਹ 1979 ਦੇ ਵਿੱਚ ਹੋਇਆ, ਜਾਣੀ ਕਿ ਜਦੋਂ ਇਸ ਦੀ ਮੌਤ ਹੋਈ ਹੈ 36 ਸਾਲ ਦੀ ਉਮਰ ਸੀ ਇਸ ਦੀ। ਤੇ ਹੁਣ ਜਦੋਂ ਇਸ ਦਾ ਸਿੰਘਾਂ ਵੱਲੋਂ ਸੋਧਾ ਲਾ ਦਿੱਤਾ ਗਿਆ, ਹੁਣ ਇਸ ਦੀ ਮਾਂ ਆਖ ਰਹੀ ਹੈ ਕਿ ਇਸ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੀ ਕੁੜੀ ਨੂੰ ਮਾਰਨਾ ਨਹੀਂ ਚਾਹੀਦਾ। ਜਿਵੇਂ ਆਪਾਂ ਜਾਣਦੇ ਹਾਂ ਹਰ ਇੱਕ ਪਰਿਵਾਰ ਨੂੰ ਹਰ ਇੱਕ ਜੀ ਜਿਹੜਾ ਪਿਆਰਾ ਹੁੰਦਾ, ਉਸੇ ਤਰੀਕੇ ਦੇ ਨਾਲ Kamalkaur ਦੀ ਮਾਂ ਨੂੰ ਵੀ ਉਸ ਨੂੰ ਜਿਹੜੀ ਉਹ ਪਿਆਰੀ ਹੈ ਤੇ ਹੁਣ ਉਹ ਇਸ ਦਾ ਇਨਸਾਫ ਮੰਗ ਰਹੀ ਹੈ। ਤੁਸੀਂ ਵੀ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਦੇ ਸਕਦੇ ਆ, ਜ਼ਰੂਰ।